ਆਹ ਭਗਤ ਇਹਨੂੰ ਜਿਹਨੂੰ ਜਿਹੜਾ ਮਰਜ਼ੀ ਕੁੱਟ ਕਰਦਾ, ਜੋ ਮਰਜ਼ੀ ਬੜਾ ਕੁਛ ਹੁੰਦਾ ਵਿਚਾਰਾ ਪਤਾ।
ਬਹਿ ਲੈਂਦੇ ਨੇ ਇੱਥੇ, ਬਹਿ ਲੈ ਤੂੰ, ਖਲੋਤਾ ਨਹੀਂ ਜਾਣ ਡਿਆ। ਨਹੀਂ, ਕੁੱਟਦਾ ਕੌਣ, ਕਿਉਂ?
ਕੋਈ ਪਤਾ ਨਹੀਂ, ਇਹ ਕਈ ਵਾਰ ਨਾ ਅਲਫ ਨੰਗਾ ਹੋ ਜਾਂਦਾ ਨੂੰ ਵਿਚਾਰੇ ਨੂੰ ਪਤਾ ਨਹੀਂ।
ਅੱਛਾ, 3 ਦਿਨ ਹੋ ਗਏ ਇੱਥੇ ਇਦਾਂ ਹੀ ਤੁਰੇ ਫਿਰਦਾ?
ਏਦਾਂ ਬਸ, ਹੁਣੇ ਵਹਿਣੀ ਦੇ ਵਿੱਚ ਪਿਆ ਸੀ, ਵਹਿਣੀ ਚ ਇਹਨੂੰ ਲਿਆਂਦਾ ਕੱਢ ਕੇ। ਵਿਚਾਰਾ ਗਾਂਹ ਦੀਆਂ ਤੱਕਦੀ, ਕੱਲ ਕੁੱਤੇ ਖਾ ਲਏ ਇਹਨੂੰ।
ਤੇਰਾ ਭਲਾ ਜੀ।
ਕੁੱਤੇ ਬੜੇ ਉੱਤੇ ਪੁਲ ਤੋਂ ਆ ਗਿਆ। ਕੋਈ ਗੱਲ
ਉੱਠ, ਉੱਠ ਮੇਰਾ ਭਰਾ, ਉੱਠ।
ਪੰਜ ਗੇਅਰ ਆ।
ਕਿਉਂ, ਕੀ ਗੱਲ ਆ?
ਕਿਉਂ ਵੀ ਜਦੋਂ ਮੈਂ ਭੱਜਦਾ ਨਾ, ਉਦੋਂ ਮੈਂ ਡਿੱਗ ਪੈਂਦਾ।
ਨਹੀਂ, ਕੋਈ ਨਹੀਂ।
ਆ ਸੱਟਾਂ ਸੁੱਟਾਂ ਕਾਹਦੀਆਂ ਲੱਗੀਆਂ ਤੇਰੇ?
ਪੂਰਾ ਨਹੀਂ ਨਾ ਬੋਲਿਆ ਜਾਂਦਾ।
ਜਿੰਨਾ ਬੋਲਿਆ ਜਾਂਦਾ ਓਨਾ ਹੀ ਦੱਸ ਦੇ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸੰਗਤ ਜੀ, ਅੱਜ ਅਸੀਂ ਪਿੰਡ ਲੋਹਾਰ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਏ ਹਾਂ। ਆ ਜਿਹੜਾ ਭਗਤ ਤੁਹਾਨੂੰ ਦਿਖਾਉਣ ਲੱਗੇ ਹਾਂ, ਇਹ ਸਾਨੂੰ ਭੇਤ ਭਰੀ ਹਾਲਾਤ ਦੇ ਵਿੱਚ ਮਿਲਿਆ ਸੀਗਾ ਤੇ ਪਿੰਡ ਵਾਲੇ ਦੱਸਦੇ ਆ ਕਿ ਇਹਨੂੰ ਬਹੁਤ ਲੋਕਾਂ ਨੇ ਕੁੱਟਮਾਰ ਕੀਤੀ ਇਹਦੇ ਨਾਲ ਤੇ ਇੱਥੋਂ ਤੱਕ ਕਿ ਇਹਨੂੰ ਕੁੱਤੇ ਵੀ ਖਾ ਚੱਲੇ ਸੀਗੇ। ਆਓ ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਹਾਂ। ਹੋਰ ਬਾਬੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ।
ਆ ਭਗਤ।
ਆਹ ਭਗਤ ਇਹਨੂੰ ਜਿਹਨੂੰ ਜਿਹੜਾ ਮਰਜ਼ੀ ਕੁੱਟ ਕਰਦਾ, ਜੋ ਮਰਜ਼ੀ ਬੜਾ ਕੁਛ ਹੁੰਦਾ ਵਿਚਾਰਾ। ਪਤਾ ਨਹੀਂ, ਇਹ ਪਤਾ ਨਹੀਂ ਹੁਣ ਕਦੀ ਕਹਿੰਦਾ ਮੈਂ ਸੁਲਤਾਨਪੁਰ ਦਾ, ਕਦੀ ਨਾ ਮੈਂ ਕਿਤੇ ਜਾਣਾ। ਮੈਂ ਹੁਣ ਬੜੇ ਪੱਜ ਨਾਲ ਡੱਕ ਕੇ ਰੱਖਿਆ ਇਹਨੂੰ।
ਅੱਛਾ ਅੱਛਾ, ਨਹੀਂ ਕੁੱਟਦਾ ਕੌਣ, ਕਿਉਂ?
ਕੋਈ ਪਤਾ ਨਹੀਂ, ਇਹ ਕਈ ਵਾਰ ਨਾ ਅਲਫ ਨੰਗਾ ਹੋ ਜਾਂਦਾ ਨੂੰ ਵਿਚਾਰੇ ਨੂੰ ਪਤਾ ਨਹੀਂ। ਇਹਦਾ ਇਦਾਂ ਹੁੰਦਾ ਵੀ ਜਿੱਦਾਂ ਪਜਾਮੀ ਕੈਪਰੀ ਕੁਪਰੀ ਕਈ ਵਾਰ ਲਾਹ ਕੇ ਤੇ ਮੋਢੇ ਤੇ ਰੱਖ ਲੈਂਦਾ।
ਮੈਂ ਨਾਲ ਦੇ ਨੂੰ ਕਿਹਾ ਵੀ ਕੱਪੜੇ ਆਪਾਂ ਆਸ਼ਰਮ
ਕਿਉਂਕਿ ਜਦ ਇਹਨੂੰ ਇਜਾਜ਼ਤ ਦਾ ਇਹਨੂੰ ਪਤਾ ਨਹੀਂ ਹੈ। ਤੇ
ਇਹ ਕਦੋਂ ਦਾ ਵੀ ਤੁਹਾਨੂੰ ਦਿਖਿਆ ਇੱਥੇ?
ਇਹ ਵੀਰ ਮੈਨੂੰ 3 ਕੁ ਦਿਨ ਹੋ ਗਏ ਵੇਂਦੇ ਨੂੰ।
ਅੱਛਾ, 3 ਦਿਨ ਹੋ ਗਏ ਇੱਥੇ ਇਦਾਂ ਹੀ ਤੁਰੇ ਫਿਰਦਾ?
ਏਦਾਂ ਬਸ, ਹੁਣੇ ਵਹਿਣੀ ਦੇ ਵਿੱਚ ਪਿਆ ਸੀ, ਵਹਿਣੀ ਚ ਇਹਨੂੰ ਲਿਆਂਦਾ ਕੱਢ ਕੇ।
ਅੱਛਾ ਅੱਛਾ, ਆਹੋ ਤੁਸੀਂ ਮੈਨੂੰ ਭੇਜੀ ਵੀਡੀਓ।
ਅਸੀਂ 2 ਘੰਟੇ ਤੋਂ ਕਾਫੀ ਪਿੰਡਾਂ ਦੇ ਵਿੱਚ ਕੰਮ ਧੰਦਾ ਡੰਗਰ ਡੁੰਗਰ ਵੇਖਣ ਵਾਸਤੇ ਗਏ ਸੀ।
ਹਾਂਜੀ।
ਤੇ ਹੁਣ ਮੈਂ ਤੁਹਾਨੂੰ ਤਾਂ ਹੀ ਬਾਰ-ਬਾਰ ਫੋਨ ਕੀਤੀ ਵੀ ਚਲੋ ਵਿਚਾਰਾ ਕੋਈ ਗੱਡੀ ਨਾ ਚੜ੍ਹ ਜੇ, ਇੱਥੇ ਲੰਮੇ ਪਿਆ ਸੜਕ ਤੇ ਚੁੱਕ ਕੇ ਪਾਸੇ ਕੀਤਾ।
ਅੱਛਾ, ਪ੍ਰਸ਼ਾਦਾ ਪਾਣੀ ਹੈ ਨਾ ਕਿਹਨੇ ਫੜਾਇਆ?
ਇਹ ਪ੍ਰਸ਼ਾਦਾ ਪਾਣੀ ਕੋਈ ਆਇਆ ਵੀ ਆ ਫੋਨ ਤੇ, ਹੁਣ ਕਹਿੰਦਾ ਮੈਂ ਟਰੈਕਟਰ ਚਲਾਉਣਾ ਵਾ। ਮੈਂ ਕਿਹਾ ਕੋਈ ਨਹੀਂ, 10 ਮਿੰਟ ਟਰੈਕਟਰ ਵਾਲਾ ਆ ਰਿਹਾ, ਤੁਸੀਂ ਚਲਾ ਲਿਓ।
ਹੋਰ ਵੀਰੇ, ਕੀ ਨਾਂ ਤੇਰਾ?
ਵਧੀਆ ਭਾਜੀ।
ਵਧੀਆ ਵਾ, ਠੀਕ ਆ। ਨਾਂ ਕੀ ਮੇਰੇ ਭਰਾ ਦਾ? ਨਾ ਇੱਧਰ ਉੱਠ, ਉੱਠ ਮੇਰਾ ਭਰਾ, ਉੱਠ, ਉੱਠ, ਉੱਠ। ਤੇਰੇ ਘਰੇ ਜਾਣਾ ਨਾ।
ਗੁਰਦੁਆਰੇ ਚੱਲੀਏ ਪਟੇਰੇ।
ਵੀਰਾ, ਕੀ ਬਣਿਆ ਪਿਆ ਆ? ਕੀ ਬਣਿਆ ਪਿਆ ਇਹਦੇ?
ਬਾਬਾ ਜੀ ਪੁੱਛੋ ਕੋਨਾ, ਇੱਥੇ ਨਾ ਮਾਰਿਆ ਕਿਸੇ ਨੇ ਕੁਛ ਤੇ ਉਹ ਵੱਜਾ ਇਹਦੇ ਤੇ। ਇਹਦਾ ਪਤਾ ਨਹੀਂ ਕਿੱਥੋਂ ਵਿਚਾਰਾ ਗਾਂਹ ਦੀਆਂ ਧੱਕੀ ਦੇ, ਕੱਲ ਕੁੱਤੇ ਖਾ ਲਏ ਇਹਨੂੰ ਪੁਲ ਤੇ।
ਤੇਰਾ ਭਲਾ ਜੀ।
ਕੁੱਤੇ ਬੜੇ ਉੱਥੇ ਪੁਲ ਤੋਂ ਆ ਗਿਆ ਅਰਬੀ।
ਇਹ ਤੇ ਮੈਂਟਲ ਵਾਹ ਹੋਇਆ ਪਿਆ ਵਿਚਾਰਾ ਨਾ।
ਇਹਨੂੰ ਇਦਾਂ ਹੀ ਹੋ ਗਿਆ ਸਮੇਂ ਦੇ ਹਾਲਾਤਾਂ ਨੇ। ਉਦਾਂ ਕੋਈ ਗੱਲ ਨਹੀਂ।
ਉੱਠ, ਉੱਠ ਮੇਰਾ ਭਰਾ, ਉੱਠ।
ਪੰਜ ਗੇਅਰ ਆ।
ਕਿਉਂ, ਕੀ ਗੱਲ ਆ?
ਕਿਉਂ ਵੀ ਜਦੋਂ ਮੈਂ ਭੱਜਦਾ ਨਾ, ਉਦੋਂ ਮੈਂ ਡਿੱਗ ਪੈਂਦਾ।
ਨਹੀਂ, ਕੋਈ ਨਹੀਂ, ਭੱਜ ਕੇ ਟਰੈਕਟਰ ਦੇਵਾਂਗਾ ਨਾ ਗੁਰਦੁਆਰੇ ਜਾ ਕੇ।
ਨਹੀਂ, ਭੱਜਣਾ ਨਹੀਂ, ਆਪਾਂ ਉੱਠਣਾ ਹੀ ਆ ਬਸ। ਹਾਂ, ਟਰੈਕਟਰ ਦਊਂਗਾ। ਟਰੈਕਟਰ ਚਲਾਉਣਾ ਆਉਂਦਾ ਵਾ?
ਚਲਾ, ਚਲਾਈ ਟਰੈਕਟਰ।
ਚੱਲ ਆ, ਚਲਾਉਣਾ, ਟਰੈਕਟਰ ਚਲਾਉਣੇ ਆ।
ਉੱਠ ਆਪਾਂ ਅਰਜਨ ਚਲਾਈਏ, ਤੂੰ ਪੰਜ ਗੇਅਰ ਅਰਜਨ ਦੇ।
ਆ ਜਾ। ਨਾ ਕਮਜ਼ੋਰ ਹੋ ਗਿਆ ਸਮੇਂ ਦੇ ਹਿਸਾਬ ਨਾਲ ਵੀ ਰੋਟੀ ਪਾਣੀ ਦੇ।
ਸਹੀ ਗੱਲ ਹੈ ਨਾ। ਨਾਂ ਕੀ ਵੀਰ ਤੇਰਾ? ਇੱਥੇ ਖਿਲਾਰੋ ਮਾੜਾ ਜਿਹਾ।
ਹਾਂਜੀ।
ਨਾਂ ਕੀ ਤੇਰਾ? ਇੱਧਰ ਸਾਈਡ ਤੇ ਲਾਓ, ਇੱਧਰ ਸਾਈਡ ਤੇ ਲਾਓ ਛਾਵੇਂ।
ਆ ਜਾ ਇੱਕ ਮਿੰਟ।
ਮੈਂ ਇਹਦਾ ਪਿੰਡ ਐਡਰੈਸ ਪੁੱਛਣਾ, ਕਿਹਦਾ ਇਹਦਾ ਘਰ ਪਰਿਵਾਰ ਲੱਭ ਜੇ।
ਮੈਂ ਪੁੱਛਿਆ ਕਿ ਬੜਾ ਇਹਨੂੰ ਇਹਦੇ ਵਾਸਤੇ ਬਾਹਰ ਆਂਦਾ।
ਹੈਂ? ਨਾਂ ਕੀ ਵੀਰ ਤੇਰਾ?
ਚੱਲ ਦੱਸ ਨਾਂ ਕੀ ਆ?
ਹੂੰ, ਇਹ ਪਿੰਡ ਕਿਹੜਾ ਦੱਸਦਾ ਵੀਰ ਆਪਣਾ?
ਕੋਈ ਪਿੰਡ ਨੂੰ ਦੱਸਦਾ, ਕੋਈ ਨਹੀਂ ਦੱਸ ਰਿਹਾ।
ਅੱਛਾ ਵੀਰ, ਕਿਹੜਾ ਪਿੰਡ? ਬਹਿ ਲੈਂਦੇ ਨੇ ਇੱਥੇ, ਬਹਿ ਲੈਂਦੇ ਤੋਂ ਖਲੋਤਾ ਨਹੀਂ ਜਾਣ ਡਿਆ। ਬਹਿ ਇੱਥੇ, ਬੈਠ ਲੈਂਦੇ ਨੇ।
ਮੈਂ ਕੁੱਟਿਆ ਕਿ ਲੱਤ ਨਾ ਵੱਜਾ
ਬਾਜਾ ਮੇਰੇ ਪਹਿਲਾਂ ਵੱਜੀ ਆ।
ਹੈਂ? ਕੀ ਵੱਜਾ?
ਆ।
ਇਹ ਕਿੰਨੇ ਮਾਰਿਆ? ਨਾ ਨਾ ਖਰੋਚ ਨਾ।
ਨਾ ਕਰਨਾ, ਦਵਾਈ ਦੇਣੀ ਤੈਨੂੰ।
ਇੱਧਰ ਮੂੰਹ ਕਰ, ਮੇਰੇ ਵੱਲ ਮੂੰਹ ਕਰ, ਇੱਧਰ ਮੂੰਹ ਕਰ।
ਤਾਂ ਮੂੰਹ ਕਰ।
ਓਏ ਇੱਧਰ ਓਏ।
ਚੱਲ ਟਰੈਕਟਰ ਚਲਾਈਏ, ਚੱਲ ਟਰੈਕਟਰ ਚਲਾਈਏ। ਉਹ ਆ ਗਿਆ ਟਰੈਕਟਰ, ਬਸ ਆ ਗਿਆ।
ਕੋਈ ਪਿੰਡ ਦੱਸੇਗਾ ਆਪਣਾ ਪਿੰਡ ਕਿਹੜਾ ਤੇਰਾ? ਤੇਰੇ ਘਰੇ ਚੱਲੀਏ ਆਪਾਂ। ਹੈਂ? ਆ ਬਾਵੇਂ ਗੁਰਾ ਛਿੱਲਿਆ ਪਿਆ ਇਹ ਤਾਂ ਗੁਰਾ ਵੇ। ਹੈਂ?
ਪਾਣੀ ਜਾਂਦਾ ਰੁੜ ਕੇ ਆ, ਦਰਿਆ ਦਾ ਨਾਂ ਲਈ ਜਾਂਦਾ ਵਾ ਸੁਲਤਾਨਪੁਰ ਦਾ।
ਅੱਛਾ, ਕਿਹੜਾ ਪਿੰਡ ਕਿਹੜਾ ਤੇਰਾ?
ਸੁਲਤਾਨਪੁਰ।
ਸੁਲਤਾਨਪੁਰ ਕਿੱਥੇ ਕੁ ਘਰ ਆ? ਹੈਂ?
ਲੋਰੀਆਂ ਤੋਂ।
ਕੀ?
ਲੋਰੀਆਂ ਤੋਂ।
ਲੋਰੀਆਂ?
ਹੂੰ।
ਉਹ ਕੀ ਆ ਲੋਰੀਆਂ?
ਉਹ ਲੋਰੀਆਂ ਤੋਤੀਆਂ ਲਾਗੇ ਪੈਂਦਾ ਜਿਹੜਾ, ਉਥੋਂ ਦਾ ਤੂੰ
ਹਾਂ।
ਲੋਰੀਆਂ ਪਿੰਡ ਵਾ?
ਆ? ਲੋਰੀਆਂ ਪਿੰਡ ਆ ਡੱਲੇ ਲਾਗੇ
ਅੱਛਾ, ਡੱਲੇ ਲਾਗੇ, ਉਹ ਸੁਲਤਾਨਪੁਰ ਸਾਈਡ ਕੇ।
ਆ।
ਤੇ ਮੇਰੀ ਗੱਲ ਸੁਣ, ਤੇਰੇ ਪਿਤਾ ਦਾ ਕੀ ਨਾਮ ਆ?
ਹੁਣ ਪਿੰਡ ਦੱਸਿਆ ਨਹੀਂ।
ਦਰਬਾਰ ਲੋਰੀਆਂ ਪਿੰਡ ਦੱਸਦਾ।
ਨਹੀਂ ਨਹੀਂ, ਲੋਰੀਆਂ ਲੋਰੀਆਂ ਡੱਲੇ ਲਾਗੇ ਪੈਂਦਾ ਵਾ।
ਲੋਰੀਆਂ, ਲੋਰੀਆਂ, ਹਾਂਜੀ, ਡੱਲੇ ਲਾਗੇ। ਹਾਂਜੀ ਸਿੰਘ ਜੀ, ਅੱਜ ਅਸੀਂ ਪਿੰਡ ਲੋਹਾਰ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਏ ਆ ਤੇ ਇਹ ਜਿਹੜਾ ਵੀਰ ਆ, ਇਹ ਵੀਰ ਜੀ ਹੁਣੀ ਦੱਸਦੇ ਕਿ ਪਿਛਲੇ ਕੁਝ ਦਿਨਾਂ ਤੋਂ ਇੱਥੇ ਇਦਾਂ ਹੀ ਲਵਾਰਸਾਂ ਵਾਂਗੂ ਤੁਰਿਆ ਫਿਰਦਾ ਪਿਆ ਵਾ ਤੇ ਕਈ ਵਾਰੀ ਆਪਣੇ ਕੱਪੜੇ ਲਾਹ ਲੈਂਦਾ ਵਾ ਕਿਉਂਕਿ ਦਿਮਾਗੀ ਸਹੀ ਨਹੀਂ ਆ। ਫਿਰ ਬੱਚੇ ਆ ਜਾਂ ਇੱਥੇ ਲੋਕ ਵਾ ਜਿਹੜੇ ਇਹਨੂੰ ਫਿਰ ਮਾਰਦੇ ਵੀ ਆ ਵੀ ਆ। ਕਾਫੀ ਇਹਦੇ ਸੱਟਾਂ ਦੇ ਨਿਸ਼ਾਨ ਵੀ ਹੈਗੇ ਆ ਤੇ ਕੁੱਤੇ ਵੀ, ਵੀਰ ਦੱਸਦਾ ਕਿ ਕੱਲ੍ਹ ਪਰਸੋਂ ਇਹਦੇ ਕੁੱਤੇ ਵੀ ਇਹਦੇ ਕਾਫੀ ਦੁਆਲੇ ਹੋਏ ਪਏ ਸੀਗੇ, ਇਹਦਾ ਕੁਝ ਵੀ ਨੁਕਸਾਨ ਕਰ ਸਕਦੇ ਸੀਗੇ। ਤੇ ਵੀਰ ਨੇ ਆਪਣਾ ਨਾਂ ਫਿਲਹਾਲ ਸਾਨੂੰ ਦੱਸਿਆ ਨਹੀਂ ਆ, ਪਰ ਲੋਰੀਆਂ ਦੱਸ ਰਿਹਾ ਵਾ ਸੁਲਤਾਨਪੁਰ ਦੇ ਲਾਗੇ। ਕੋਈ ਵੀਰ ਭਰਾ ਲੋਰੀਆਂ ਤੋਂ ਹੋਵੇ, ਸਾਡੀ ਵੀਡੀਓ ਦੇਖਦਾ ਹੋਵੇ, ਜਾਂ ਕੋਈ ਵੀਰ ਲੋਰੀਆਂ ਵਾਲੇ ਵੀਰ ਭਰਾਵਾਂ ਨੂੰ ਜਾਣਦਾ ਹੋਵੇ ਤਾਂ ਸਾਡੀ ਵੀਡੀਓ ਉਹਨਾਂ ਵੀਰਾਂ ਤੱਕ ਜਾਂ ਉਸ ਪਿੰਡ ਤੱਕ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਇਸ ਵੀਰ ਦਾ ਪਰਿਵਾਰ ਆਪਾਂ ਲੱਭ ਸਕੀਏ। ਬਾਕੀ ਹੋਰ ਆਪਾਂ ਵੀਰ ਤੋਂ ਪੁੱਛਦੇ ਹਾਂ, ਕੋਈ ਜਾਣਕਾਰੀ ਦੇਵੇ ਤਾਂ। ਆ ਵੀਰ, ਮੇਰੀ ਗੱਲ ਸੁਣ, ਇਹਨੂੰ ਬਹਿ ਲੈਂਦੇ ਇੱਥੇ, ਬਹਿ ਲੈਂਦੇ ਇਹਨੂੰ।
ਬਹਿ ਜਾ ਬਹਿ ਜਾ ਬਹਿ।
ਬਹਿ ਜਾ, ਬਹਿ ਜਾ ਥੱਲੇ। ਨਹੀਂ, ਇੱਥੇ ਬੈਠੇ ਰਹਿੰਦੇ ਹੈਂ।
ਬਾਰੀ ਖੋਲ ਕੇ ਗਏ।
ਚੱਲ ਉੱਥੇ ਬਹਿ ਜਾ ਬਾਰੀ ਤੇ ਆ ਜਾ, ਬਹਿ
ਚੱਲ ਆ ਜਾ, ਬਾਰੀ ਖੋਲ ਲਾ, ਇਹ ਤੋਂ ਬੈਠਾ ਨਹੀਂ ਜਾਣ ਡਿਆ ਤਾਂ ਜ਼ਿਆਦਾ ਵਿਚਾਰਾ ਹੋਇਆ ਪਿਆ।
ਇੱਥੇ ਬਾਲ।
ਬਹਿ ਇੱਥੇ, ਇੱਥੇ ਬਹਿ, ਬਹਿ ਜਾ। ਓਏ ਦੂਜਾ ਪਾਣੀ ਪੂਣੀ ਪੀਤਾ ਹੀ? ਪ੍ਰਸ਼ਾਦਾ ਪਾਣੀ ਛਕਿਆ ਵਾ?
ਪੀਤਾ ਪੀਤਾ ਇੱਥੇ ਕੋਈ ਨਹੀਂ ਕੋਈ।
ਛਕਣਾ ਜੇ ਬਾਬਾ ਜੀ।
ਛਕਣਾ ਵਾ, ਚੱਲ ਤੈਨੂੰ ਛਕਾਉਂਦੇ ਆ।
ਉੱਥੇ ਛਕਾ ਦਾਂਗੇ।
ਬੰਦਾ ਯਾਰ ਪੂਰਾ ਸਹੀ ਦੱਸ ਬੋਲਣ ਡਿਆ ਵਾ, ਵੈਸੇ ਜ਼ਿਆਦਾ ਹੋ ਗਿਆ ਵਾ ਬਿਮਾਰ ਜਿਹਾ। ਇੱਧਰ ਹੋਏ ਮਾੜਾ ਜਿਹਾ।
ਲਓ ਜੀ।
ਆ ਸੱਟਾਂ ਸੁੱਟਾਂ ਕਾਹਦੀਆਂ ਲੱਗੀਆਂ ਤੇਰੇ? ਕਾਹ ਦਿਖਾਈ ਨਾ।
ਇਹ ਇਦਾਂ ਹੀ ਬੈਲਰ ਬੂਲਰ ਵੱਜੇ।
ਅੱਛਾ, ਤੇ ਮੇਰੀ ਗੱਲ ਸੁਣ, ਨਾਂ ਦੱਸ ਆਪਣਾ, ਨਾਂ ਕੀ ਆ? ਪੈ ਜਾ ਲੰਮੇ ਪੈ ਜਾ, ਕੋਈ ਨਹੀਂ, ਪੈ ਜਾ।
ਇਹਨੂੰ ਜਵਾ ਕੇ ਨਵਾਈਏ ਧਵਾਈਏ ਪਹਿਲਾਂ ਇਹਨੂੰ ਹਨਾ, ਤੇ ਫੇਰ ਜਾ ਕੇ ਇਹਦਾ ਪਿੰਡ ਪੁੰਡ ਤੋਂ ਪੁੱਛਦੇ ਆ।
ਬਾਬਾ ਜੀ, ਪ੍ਰਸਾਦਾ ਪਾਣੀ ਛਕਿਆ ਨਾ ਜਦੋਂ ਸਾਰਿਆਂ ਨੇ ਬਹਿ ਕੇ,
ਹਾਂ, ਕਿਉਂਕਿ ਇਹਨੇ ਦੱਸ ਦੇਣਾ ਇਹਨੇ। ਇੱਕ ਵਾਰੀ ਇਹਨੂੰ ਪਾਣੀ ਪੂਣੀ ਉਹ ਦੂਜਾ ਨਵਾਉਂਦੇ ਧੋਂਦੇ ਆ, ਪ੍ਰਸ਼ਾਦਾ ਪਾਣੀ ਖਵਾਉਂਦੇ ਆ, ਫੇਰ ਇਹਨੂੰ ਪੁੱਛਦੇ ਆ। ਹਾਂਜੀ, ਚਲੋ ਧੰਨਵਾਦ ਤੁਹਾਡਾ। ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਗੁਰਸਾਹਿਬ ਸਿੰਘ ਜੀ।
ਗੁਰਸਾਹਿਬ ਸਿੰਘ, ਪਿੰਡ ਲੁਹਾਰ।
ਹਾਂਜੀ।
ਚਲੋ ਧੰਨਵਾਦ ਵੀਰ ਬਹੁਤ ਬਹੁਤ ਤੁਹਾਡਾ। ਤੇ ਨਹੀਂ ਤਾਂ ਇੱਕ ਤਾਂ ਇੰਨੇ ਦਿਨਾਂ ਦਾ ਤੁਰਿਆ ਫਿਰਦਾ, ਇੱਥੇ ਡਿੱਗ ਢਹਿ ਜਾਂਦਾ ਤੇ ਕਿਸੇ ਨੇ ਵੇਖਣਾ ਹੀ
ਮੈਂ ਤਾਂ ਵੈਸੇ ਗੱਡੀ ਚਲਾਉਣਾ ਕੋਕਾ ਕੋਲਾ ਦੀ, ਅੱਜ ਹੀ ਫ੍ਰੀ ਸੀ ਤੇ ਮੈਂ ਵੇਖਿਆ ਇਹਨੂੰ ਪਿਆ ਤੇ ਮੈਂ ਕਿਹਾ ਚਲੋ ਵੀਰ ਹੋਣਾਂ ਦਾ ਨੰਬਰ ਮੇਰੇ ਕੋਲ।
ਤੁਸੀਂ ਰਾਤ ਵੀ ਫੋਨ ਨਹੀਂ ਕੀਤਾ ਮੈਨੂੰ?
ਨਹੀਂ, ਰਾਤ ਨਹੀਂ, ਮੈਂ
ਕੱਲ ਕਿਸੇ ਦਾ, ਨਹੀਂ, ਕੱਲ ਕਿਸੇ ਦਾ ਫੋਨ ਆਇਆ ਸੀ ਮੈਨੂੰ, ਇੱਥੋਂ ਹੀ ਲੁਹਾਰਾਂ ਤੋਂ ਹੀ ਆਇਆ ਸੀਗਾ। ਹਾਂਜੀ ਹਾਂਜੀ, ਮੈਨੂੰ ਫੋਨ ਆਇਆ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰ ਜੀ ਮੈਂ ਜੇ ਕਹਿੰਦੇ ਮੈਂ ਹੁਣ ਆ ਜਾਂਦਾ, ਤੇ ਉਹ ਕਹਿੰਦੇ ਨਹੀਂ ਤੁਸੀਂ ਹੁਣ ਨਾ ਆਇਓ, ਤੁਸੀਂ ਦਿਨੇ ਆਇਓ। ਰਾਤ ਫੋਨ ਆਇਆ ਮੈਨੂੰ।
ਹਾਂਜੀ, ਮੈਂ ਸਵੇਰੇ ਵੇਖਿਆ ਇਹਨੂੰ 7 ਵਜੇ।
ਅੱਛਾ ਅੱਛਾ।
ਤੇ ਉਦੋਂ ਤੁਹਾਨੂੰ ਫੋਨ ਲਾਤਾ।
ਧੰਨਵਾਦ ਤੁਹਾਡਾ ਵੀਰ। ਤੇ ਆ ਕਰਦੇ ਤਾਂ ਨੂੰ ਕਰਦੇ। ਮਾੜੀ ਲੱਤ ਤਾਂਹ ਕਰ ਲਾ, ਚੱਲ ਕਰ ਦੋ।
ਆ ਮਾੜੇ ਪਿਛਾਂਹ ਹੋ, ਧੌਣ ਪਿਛਾਂਹ ਕਰ। ਆ ਪੈਰ ਬਾਰੀ ਚ ਪਰਾਂ ਕਰ, ਬਾਰੀ ਮਾਰ ਗਈ, ਪਿਛਾਂਹ ਹੋ ਮਾੜਾ। ਆ ਲੈ। ਫੇਰ ਤੂੰ ਆਹਨਾ ਨਾ ਬਰਫੀ ਖਾਣੀ, ਤੈਨੂੰ ਬਰਫੀ ਖਵਾਉਣੇ ਆ। ਆਂਹਦਾ ਦੀਵਾਲੀ ਆ, ਮੈਂ ਬਰਫੀ ਖਾਣੀ। ਮੈਂ ਕਿਹਾ ਤੈਨੂੰ ਵੀ ਖਵਾਉਣੇ ਆ। ਮੈਂ ਕਿਹਾ ਇਹਨੂੰ ਇਹ ਵੀ ਨਿਕਲ ਨਾ ਜਾਵੇ ਕਿਸੇ।
ਇਹਨੂੰ ਮਾੜਾ ਜਿਹਾ ਪੁੱਛੀਂ, ਇੱਧਰ ਆਕਾਸ਼, ਇੱਧਰ ਨਹੀਂ।
ਮਾੜਾ ਪਿਛਾਂਹ ਹੋ, ਪਿਛਾਂਹ ਹੋ।
ਇੱਧਰ ਲੈ ਮਾੜਾ ਜਿਹਾ। ਮੇਰੀ ਗੱਲ ਸੁਣ, ਵਿਆਹ ਕਿੱਥੇ ਆ ਤੂੰ?
ਓਹੋ ਹੋ, ਵੇਖੀਂ ਓਏ, ਪਾੜ ਨਾ ਦੇਈਂ।
ਮੇਰੀ ਗੱਲ ਸੁਣ, ਵਿਆਹ ਕਿਹੜੀ ਜਗ੍ਹਾ ਵਾ? ਦੱਸ ਨਹੀਂ ਰਿਹਾ। ਜੇ ਤੂੰ ਸਾਨੂੰ ਆਪਣੇ ਡੈਡੀ ਦਾ ਨਾਂ ਦੱਸ ਦੇਂਗਾ ਨਾ, ਬਾਪੂ ਦਾ ਨਾਂ ਦੱਸ ਦੇਂਗਾ ਵੀ ਤੇਰੇ ਪਿਓ ਦਾ ਨਾਂ ਕੀ ਆ, ਤੇ ਤੇਰਾ ਅਸੀਂ ਤੇਰੇ ਘਰੇ ਛੱਡ ਆਵਾਂਗੇ ਅੱਜ ਹੀ। ਦੀਵਾਲੀ ਦਾ ਦਿਨ ਵਾ, ਤੈਨੂੰ ਪਤਾ, ਤੇਰੇ ਘਰੇ ਤੈਨੂੰ ਛੱਡ ਆਵਾਂਗੇ। ਹੈਂ? ਜੇ ਤੂੰ ਦੱਸ ਦੇਂਗਾ ਨਾ ਵੀ ਤੇਰਾ ਨਾਂ ਕੀ ਆ ਤੇ ਤੇਰੇ ਪਿਓ ਦਾ ਨਾਂ ਕੀ ਆ, ਫੇਰ ਤੈਨੂੰ ਤੇਰੇ ਹੁਣੇ ਘਰੇ ਛੱਡ ਆਵਾਂਗੇ, ਪਰਿਵਾਰ ਤੇਰਾ ਲੱਭ ਕੇ। ਉਹਦਾ ਸਾਨੂੰ ਪਤਾ ਨਹੀਂ ਲੱਗਣਾ। ਦੱਸ ਕੁਝ ਨਾ ਕੋਈ ਦੱਸ, ਤੇਰਾ ਪਿਓ ਦਾ ਨਾਂ ਕੀ ਆ, ਤੇਰਾ ਨਾਂ ਕੀ ਆ? ਪਹਿਲਾਂ ਆਪਣਾ ਨਾਂ ਦੱਸ, ਤੇਰਾ ਨਾਂ ਕੀ ਆ?
ਆਪਣਾ ਨਾਂ।
ਹੈਂ?
ਪੂਰਾ ਨਹੀਂ ਨਾ ਬੋਲਿਆ ਜਾਂਦਾ ਮੇਰੇ ਤੋਂ।
ਜਿੰਨਾ ਬੋਲਿਆ ਜਾਂਦਾ ਓਨਾ ਹੀ ਦੱਸ ਦੇ।
ਪੇਨ ਕਿਲਰ ਦੇਣੀ, ਪੇਨ ਪੂਨ ਕਿਲਰ ਦੇ ਕੇ।
ਨਹੀਂ, ਨਾਂ ਦਾ ਨਹੀਂ, ਹਜੇ ਦੱਸ ਨਹੀਂ ਸਕਦਾ ਆਪਣਾ ਨਾਂ। ਚੱਲ ਠਹਿਰ ਕੇ ਤੇਥੋਂ ਪੁੱਛਦੇ ਆ। ਚੱਲ ਕੋਈ ਗੱਲ ਨਹੀਂ, ਬਹਿ ਜਾ।
ਦਰਦ ਮਾਰੀ ਜਾਂਦੀ ਹੈ।
ਹਾਂ, ਨਹੀਂ, ਓਦਾਂ ਸਹੀ ਆ ਬੰਦਾ ਬਾਬੇ, ਪੂਰਾ ਸਹੀ ਆ।
ਦਿਮਾਗ ਤਾਂ ਉਹਦੇ ਬਿਲਕੁਲ ਸਹੀ।
ਹਾਂ, ਪੂਰਾ ਸਹੀ ਆ। ਉਹ ਕਹਿੰਦਾ ਮੇਰੇ ਤੋਂ ਹੁਣ ਬੋਲਿਆ ਨਹੀਂ ਜਾਣ ਡਿਆ ਤੇ ਬਾਅਦ ਚ ਮੈਂ ਦੱਸ ਦਾਂਗਾ। ਚੰਗਾ ਬਾਬੇ।
ਸੇਵਾ ਕੋਈ ਆ ਜਾਓ।
ਨਹੀਂ ਬਸ, ਧੰਨਵਾਦ।
2 ਮਿੰਟ ਲੱਗਣੇ।
ਧੰਨਵਾਦ, ਧੰਨਵਾਦ ਤੁਹਾਡਾ ਜੀ। ਤੇ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ ਹੋਣ। ਚੰਗਾ ਬਾਬਾ ਜੀ, ਮੈਨੂੰ ਦਿਓ ਹੁਣ ਛੁੱਟੀ। ਆ ਪ੍ਰਸ਼ਾਦਾ ਚੁੱਕ ਲੈਣਾ, ਕਿਤੇ ਸਾਈਡ ਤੇ ਰੱਖ ਲੈਣੇ। ਹਾਂਜੀ, ਚੰਗਾ ਬਾਬਾ ਜੀ। ਹਾਂ, ਚੱਲ ਆਇਆ ਆਕਾਸ਼, ਚੱਲੀਏ। ਸੁਧਰੋ ਨਹੀਂ।
ਚੰਗਾ ਬਾਬਾ ਜੀ।
ਚੰਗਾ ਵਾਹਿਗੁਰੂ ਜੀ। ਆਕਾਸ਼, ਗੱਡੀ ਪਰਾਂ ਕਰ, ਇੱਥੇ ਕੱਟ ਲਾ। ਗੱਡੀ ਪਰਾਂ ਕਰ।